ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੀ ਕਲਾਸਿਸ ਦੇ ਵਿੱਚ। ਅੱਜ ਆਪਾਂ ਇੱਕ ਵਾਰ ਫੇਰ ਤੁਹਾਡੇ ਨਾਲ ਰੂਬਰੂ ਹੋਏ ਆਂਗੇ ਪੂਰੇ ਘੈਂਟ ਰਿਜ਼ਲਟ ਦੇ ਨਾਲ। ਅੱਗੇ ਹੋਰ ਵੀ ਆਉਣਗੇ ਰਿਜ਼ਲਟ ਸਾਰੇ। ਕੋਈ ਮੰਨ ਕੇ ਚਲੋ ਕੋਈ ਪਟਿਆਲੇ ਤੋਂ ਬੈਠਾ ਗਾ, ਕੋਈ ਮਲੇਰਕੋਟਲਾ ਬੈਠਾ ਹੈਗਾ, ਆਪਣੇ ਸਟੂਡੈਂਟ ਆਗੇ ਜਿਹੜੇ ਜਿਨ੍ਹਾਂ ਦਾ ਐਗਜ਼ਾਮ ਕਲੀਅਰ ਹੋਇਆਗਾ। ਜਿਵੇਂ ਜਿਵੇਂ ਫ੍ਰੀ ਹੁੰਦੇ ਆਗੇ, ਆਪਾਂ ਉਹਨਾਂ ਦੀ ਇੰਟਰਵਿਊ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆਂਗੇ। ਤੇ ਅੱਜ ਆਪਣੇ ਕੋਲ ਅਰਸ਼ਦੀਪ ਆਪਣਾ ਸਟੂਡੈਂਟ ਬੈਠਾ ਤੇ ਆਪਾਂ ਜਾਣਾਂਗੇ ਕਿਵੇਂ ਇਹਨਾਂ ਦਾ ਐਗਜ਼ਾਮ ਕਰੈਕ ਹੋਇਆਗਾ, ਕਿੱਥੋਂ ਦੇ ਰਹਿਣ ਵਾਲੇ ਹੈਗੇ, ਸਾਰੀਆਂ ਚੀਜ਼ਾਂ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ ਸਰ।
ਆਪਣੇ ਬਾਰੇ ਦੱਸੋ, ਤੁਹਾਡਾ ਨਾਮ ਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਹਾਂਜੀ, ਮੇਰਾ ਨਾਮ ਅਰਸ਼ਦੀਪ ਸਿੰਘ, ਮੈਂ ਪਿੰਡ ਜੰਡਾਂਵਾਲਾ ਦਾ ਰਹਿਣ ਵਾਲਾ ਹਾਂ।
ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ ਜੰਡਾਂਵਾਲਾ?
ਇੱਥੋਂ ਤੀਹ ਕਿਲੋਮੀਟਰ ਦੂਰ ਹੁੰਦਾ।
ਤੀਹ ਕੁ ਕਿਲੋਮੀਟਰ। ਅਪ ਡਾਊਨ ਜਾਂ ਰਹਿੰਦੇ ਸੀਗੇ?
ਇੱਥੇ ਨਾਨਕੇ ਘਰ ਰਹਿੰਦਾ ਸੀ ਮੈਂ।
ਓਕੇ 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 ਈਵਨਿੰਗ ਆਉਂਦੇ ਹੁੰਦੇ ਸੀਗੇ ਤੁਸੀਂ, ਹੈ ਨਾ?
ਈਵਨਿੰਗ ਆਉਂਦੇ ਹੁੰਦੇ ਸੀ ਸੱਤ, ਸ਼ਾਮ ਸੱਤ ਤੋਂ ਗਿਆਰਾਂ ਵਜੇ ਤੱਕ।
ਸ਼ਾਮ ਦੇ ਗਿਆਰਾਂ ਵਜੇ ਤੱਕ। ਕਿਵੇਂ ਲੱਗੀਆਂ ਸੀਗੀਆਂ ਕਲਾਸਾਂ?
ਕਲਾਸਾਂ ਬਹੁਤ ਵਧੀਆ ਸਰ।
ਆਪਣੀ ਕੋਈ ਪ੍ਰਮੋਸ਼ਨ ਨਹੀਂ ਆਪਾਂ ਕਰਦੇ ਹੁੰਦੇ, ਆਪਾਂ ਕੁਝ ਵੀ ਨਹੀਂ ਕਰਦੇ ਹੁੰਦੇ। ਤੁਹਾਨੂੰ ਕਿਹਨੇ ਦੱਸ ਪਾਈ ਵੀ ਭਾਈ ਨਹੀਂ ਉੱਥੇ ਜਾ, ਆ ਤੁੰਗ ਵਾਲੀ ਪਿੰਡ ਦੇ ਵਿੱਚ ਕਲਾਸਾਂ ਚੱਲ ਰਹੀਆਂ ਹੈਗੀਆਂ?
ਹਾਂਜੀ ਸਰ, ਇਹ ਮੇਰੇ ਮਾਮੇ ਦੇ ਮੁੰਡੇ ਨੇ ਜੋ ਕਿ ਇੱਥੇ ਇੱਥੋਂ ਦਾ ਰਹਿਣ ਵਾਲਾ, ਉਸਨੇ ਦੱਸ ਪਾਈ ਅਤੇ ਵੀ ਸਰ ਇੱਥੇ ਬਹੁਤ ਵਧੀਆ ਤਿਆਰੀ ਕਰਾਉਂਦੇ ਨੇ।
ਹੂੰ ਜੀ
ਮੈਨੂੰ ਜਦੋਂ ਮੈਂ ਆਇਆ ਤਾਂ ਬਹੁਤ ਵਧੀਆ ਲੱਗਿਆ।
ਹੂੰ
ਇਸ ਲਈ ਮੈਂ ਇੱਕੀ ਜਨਵਰੀ ਤੋਂ ਲੈ ਕੇ ਦੋ ਮਹੀਨੇ ਤਿਆਰੀ ਕੀਤੀ।
ਹੂੰ ਹੂੰ ਤਿਆਰੀ ਲਾਈ ਹੈਗੀ। ਜੀ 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 ਉਹੀ ਗੱਲ ਆ ਕਿ ਤੁਹਾਨੂੰ ਸਟਾਰਟਿੰਗ ਦੇ ਵਿੱਚ ਮੈਂ ਇੱਕ ਗੱਲ ਕਹੀ ਸੀਗੀ ਵੀ ਚੰਗੇ ਤਰੀਕੇ ਨਾਲ ਪੜ੍ਹ ਲਿਓ, ਸਾਰਾ ਕੁਝ ਕਰਵਾ ਦਾਂਗੇ ਤੁਹਾਨੂੰ, ਹੈ ਨਾ?
ਹਾਂਜੀ ਹਾਂਜੀ।
ਰਿਜ਼ਲਟ ਮਿਲਿਆ ਨਾ ਤੁਹਾਨੂੰ?
ਰਿਜ਼ਲਟ ਪੂਰਾ ਵਧੀਆ ਜੀ, ਬਹੁਤ ਵਧੀਆ ਰਿਜ਼ਲਟ।
ਤੁਸੀਂ ਕੀ ਕਹਿਣਾ ਚਾਹੋਗੇ ਰਿਜ਼ਲਟ ਦੀ ਗੱਲ?
ਕਲਾਸਾਂ 'ਚ ਬਹੁਤ ਵਧੀਆ, ਜਿਵੇਂ ਕਿ ਆਪਾਂ ਨੂੰ ਮੈਥ ਦੀ ਪ੍ਰੋਬਲਮ ਹੁੰਦੀ ਹੈ ਥੋੜ੍ਹੀ ਜਿਹੀ, ਮੈਥ ਬਹੁਤ ਸੌਖਾ ਕਰਕੇ ਸਰ ਨੇ ਕਰਵਾਇਆ।
ਹੂੰ
ਜਿਵੇਂ ਕਿ ਜੀ ਕੇ ਰੀਜ਼ਨਿੰਗ ਹੋ ਗਈ, ਬਹੁਤ ਵਧੀਆ ਸੌਖੇ ਤਰੀਕੇ ਨਾਲ ਸਰ ਨੇ ਤਿਆਰੀ ਕਰਵਾਈ, ਬਹੁਤ ਵਧੀਆ ਰਿਜ਼ਲਟ ਆਇਆ ਸਹੀ।
ਹੂੰ ਜੀ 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 ਜੀ
ਅਤੇ ਅੱਗੇ ਵੀ ਹੋਰ ਤਿਆਰੀ ਕਰਾਂਗੇ ਸਰ ਤੋਂ, ਹੋਰ ਪੇਪਰ ਦੇਵਾਂਗੇ, ਜਿਵੇਂ ਕਿ ਕੋਈ ਹੋਰ ਪੋਸਟਾਂ ਨਿਕਲਦੀਆਂ ਰਹਿੰਦੀਆਂ ਨੇ।
ਜੀ ਬਿਲਕੁਲ ਬਿਲਕੁਲ। ਸਾਡਾ ਇਹੀ ਹੈਗਾ ਵੀ ਤੁਸੀਂ ਚੰਗੀ ਤੋਂ ਚੰਗੀ ਪੋਸਟ 'ਤੇ ਪਹੁੰਚੋ। ਇਹੀ ਗੱਲ ਆਪਾਂ ਕਹਿੰਦੇ ਹੁੰਦੇ ਹੈਗੇ ਕਿ ਇੱਕ ਜਗ੍ਹਾ 'ਤੇ ਨਾ ਰੁਕੋ। ਮੰਨ ਕੇ ਚਲੋ ਤੁਹਾਡਾ ਕੋਈ ਇੱਕ ਐਗਜ਼ਾਮ ਕਰੈਕ ਹੋ ਗਿਆ, ਤੁਸੀਂ ਉੱਥੇ ਹੋ ਜਾਓ ਵੀ ਭਾਈ ਨਹੀਂ ਬਸ ਠੀਕ ਹੈਗਾ। ਤੁਸੀਂ ਅੱਗੇ ਦੀ ਅੱਗੇ ਕੋਸ਼ਿਸ਼ ਕਰਦੇ ਰਹੋ, ਠੀਕ ਹੈ। ਜੇ ਤੁਸੀਂ ਅੱਜ ਇੱਥੇ ਹੋ, ਕੱਲ੍ਹ ਨੂੰ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰੋ, ਠੀਕ ਆ।
ਹਾਂਜੀ।
ਇਸੇ ਤਰੀਕੇ ਨਾਲ ਮੈਂ ਤੁਹਾਨੂੰ ਕਹਿੰਦਾ ਹੁੰਦਾ ਗਾ ਵੀ ਸਾਰਾ ਕੁਝ ਪੜ੍ਹ ਲਓ, ਚੰਗੇ ਤਰੀਕੇ ਨਾਲ ਪੜ੍ਹ ਲਓ। ਔਰ ਇੱਦਾਂ ਹੀ ਆਪਾਂ ਹੋਰ ਸਟੂਡੈਂਟਾਂ ਦੀਆਂ ਇੰਟਰਵਿਊਆਂ ਲੈ ਕੇ ਆਵਾਂਗੇ ਜਿਨ੍ਹਾਂ ਨੇ ਲਗਭਗ ਆਪਣੀ ਗਾਈਡੈਂਸ ਦੇ ਅੰਡਰ ਰਹਿ ਕੇ ਢਾਈ ਤਿੰਨ ਮਹੀਨਿਆਂ ਦੇ ਵਿੱਚ ਐਗਜ਼ਾਮ ਕਰੈਕ ਕਰ ਲਿਆ। ਤੇ ਮੈਂ ਤੁਹਾਨੂੰ ਵੀ ਇਹ ਕਹਿਣਾ ਹੁੰਦਾ ਕਿ ਜੇ ਮੰਨ ਕੇ ਚੱਲੋ ਚੰਗੇ ਤਰੀਕੇ ਨਾਲ ਪੜ੍ਹੋ, ਜ਼ਰੂਰੀ ਨਹੀਂ ਗਾ ਵੀ ਤੁਸੀਂ ਸਾਲ ਸਾਲ, ਦੋ ਦੋ, ਤਿੰਨ ਤਿੰਨ ਸਾਲ ਹੀ ਮਿਹਨਤ ਲਾਉਣੀ ਹੈਗੀ। ਚੰਗੇ ਤਰੀਕੇ ਨਾਲ ਪੜ੍ਹ ਲਓ, ਛੇ ਮਹੀਨੇ ਬਹੁਤ ਹੁੰਦੇ ਹੈਗੇ। ਠੀਕ ਹੈ ਜੀ। ਤੇ ਇੱਕ ਵਾਰ ਤੋਂ ਫੇਰ ਅਰਸ਼ਦੀਪ ਨੂੰ ਬਹੁਤ ਬਹੁਤ ਮੁਬਾਰਕਾਂ, ਬਾਬਾ ਮਿਹਰ ਕਰੇ।
ਧੰਨਵਾਦ।
ਤੇ ਅੱਗੇ ਫਿਰ ਆਪਾਂ ਇੰਟਰਵਿਊ ਕਰਾਂਗੇ ਇਹਨਾਂ ਦੀ, ਵਰਦੀ ਦੇ ਵਿੱਚ ਕਰਾਂਗੇ ਹੁਣ। ਠੀਕ ਹੈ ਜੀ। ਚਲੋ, ਸਾਰੇ ਨੇ ਵਧਾਈਆਂ ਦਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।